ਸਤਿਗੁਰਾਂ ਦੀ ਅਪਾਰ ਕਿਰਪਾ ਹੋਈ, ਅੰਮ੍ਰਿਤ ਵੇਲਾ ਬਖਸ਼ਿਸ਼ ਹੋਇਆ ਹੈ। ਅੱਜ ਦਾ ਜੋ ਸਤਿਗੁਰਾਂ ਦਾ ਇਲਾਹੀ ਫਰਮਾਨ ਹੈ ਜੀ, ਉਹ ਆਪ ਜੀ ਨੇ ਸਰਵਣ ਕੀਤਾ। ਆਓ ਗੁਰੂ ਪਿਆਰੇ, ਹੁਣ ਚੱਲ ਰਹੇ ਲੜੀਵਾਰ ਗੁਰ ਸ਼ਬਦ ਵਿਚਾਰ ਦੇ ਤਹਿਤ ਅੱਜ ਦੀ ਵਿਚਾਰ ਸਰਵਣ ਕਰੀਏ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੰਗ 874 ਦੇ ਉੱਪਰ ਭਗਤ ਨਾਮਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਹੋਇਆ। ਰਾਗ ਗੌਂਡ ਦੇ ਵਿੱਚ ਅੱਜ ਦਾ ਇਹ ਪਾਵਨ ਸ਼ਬਦ ਹੈ ਜੀ। ਇਹਦੇ ਵਿੱਚ ਭਗਤ ਜੀ ਕੀ ਫਰਮਾਨ ਕਰਦੇ ਨੇ? ਗੌਂਡ ਮੋਹਿ ਲਾਗਤੀ ਤਾਲਾ ਬੇਲੀ। ਭਗਤ ਜੀ ਫਰਮਾਨ ਕਰਦੇ ਨੇ ਕਿ ਪਰਮਾਤਮਾ ਤੋਂ ਬਗੈਰ ਮੈਨੂੰ ਤਲਮਲਾਹਟ ਲੱਗੀ ਹੋਈ ਹੈ, ਕਿਉਂਕਿ ਬੰਦੇ ਇਨਸਾਨ ਨੂੰ ਕੋਈ ਚੀਜ਼ ਨਾ ਮਿਲੇ ਜਾਂ ਕੋਈ ਵਿਛੜ ਜੇ ਤੇ ਉਹ ਤਿਲਮਲਾਉਂਦਾ ਹੈ ਨਾ, ਉਸਰ ਵੱਟੇ ਭੰਦਾ ਹੈ, ਕਿਹੜਾ ਵੇਲਾ ਹੋਵੇ ਮੈਨੂੰ ਚੀਜ਼ ਮਿਲ ਜਾਵੇ। ਇਸੇ ਤਰ੍ਹਾਂ ਹੀ ਭਗਤ ਜੀ ਫਰਮਾਨ ਕਰਦੇ ਨੇ, ਮੋਹਿ ਲਾਗਤੀ ਤਾਲਾ ਬੇਲੀ, ਮੈਨੂੰ ਤਲਮਲਾਹਟ ਲੱਗੀ ਹੋਈ ਹੈ। ਫਿਰ ਅੱਗੇ ਉਦਾਹਰਣਾਂ ਦਿੰਦੇ ਨੇ, ਬਛਰੇ ਬਿਨ ਗਾਇ ਅਕੇਲੀ, ਆਪਣੇ ਵੱਛੇ ਦੇ ਬਗੈਰ ਗਾਂ ਇਕੱਲੀ ਹੈ। ਛੋਟਾ ਬੱਚਾ ਹੋਵੇ ਗਾਂ ਦਾ, ਮੱਝ ਦਾ, ਤੇ ਗੁਰੂ ਪਿਆਰਿਓ, ਜਦੋਂ ਪਰਾਂ ਲੈ ਜਾਂਦੇ ਤਾਂ ਕਿਵੇਂ ਕਿੱਲਾ ਤੁੜਾਉਂਦੀ ਆ, ਕਦੀ ਇੱਧਰ ਕਦੀ ਇੱਧਰ ਮਾਰਦੀ ਆ, ਜਿਹਨੂੰ ਆਪਾਂ ਤਰਲੋ ਮੱਛੀ ਵੀ ਕਹਿ ਦਿੰਦੇ ਆ। ਭਾਵ ਜਿਵੇਂ ਪਾਣੀ ਤੋਂ ਬਾਹਰ ਕੱਢੀ ਹੋਈ ਮੱਛੀ ਤੜਫਦੀ ਹੈ ਨਾ, ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਮੈਨੂੰ ਤਲਮਲਾਹਟ ਲੱਗੀ ਹੋਈ ਹੈ ਪਰਮਾਤਮਾ ਦੇ ਨਾਮ ਤੋਂ ਬਗੈਰ। ਪਾਣੀਆਂ ਬਿਨ ਮੀਨ ਤਲਫੈ, ਜਲ ਦੇ ਮੱਛੀ ਜਿਹੜੀ ਹੈ ਜਲ ਤੋਂ ਬਗੈਰ ਤੜਫਦੀ ਹੈ, ਬਾਹਰ ਕੱਢ ਦੋ ਕਿਤਨਾ ਜ਼ੋਰ ਜ਼ੋਰ ਦੀ ਤੜਫਦੀ ਹੈ। ਐਸੇ RAM ਨਾਮਾ ਬਿਨ ਬਪੁਰੋ ਨਾਮਾ ਰਹਾਉ। ਭਗਤ ਜੀ ਫਰਮਾਨ ਕਰਦੇ ਨੇ, ਸਾਹਿਬ ਦੇ ਨਾਮ ਤੋਂ ਬਗੈਰ ਇਸੇ ਤਰ੍ਹਾਂ ਦਾ ਹੀ ਹੈ ਵਿਚਾਰਾ ਨਾਮਦੇਵ।
ਇਹ ਸਾਡੇ ਅੰਦਰ ਵੀ ਤਲਮਲਾਹਟ ਲੱਗਣੀ ਚਾਹੀਦੀ ਹੈ। ਜਿਹੜੇ ਰੋਜ਼ਾਨਾ ਸਤਸੰਗੀ ਨੇ, ਗੁਰੂ ਘਰ ਵਿਖੇ ਆਉਂਦੇ ਨੇ, ਗੁਰੂ ਪਿਆਰੇ ਤੁਸੀਂ, ਤੇ ਜਿੱਦਣ ਕਿਤੇ ਗੁਰਦੁਆਰੇ ਨਾ ਆਇਆ ਜਾਵੇ ਤੇ ਕਿਵੇਂ ਹੁੰਦਾ ਹੈ, ਮਹਿਸੂਸ ਹੁੰਦਾ ਹੈ? ਸਮਝ ਲਓ ਜਿੱਦਣ ਇਹ ਚੀਜ਼ ਮਹਿਸੂਸ ਹੋ ਗਈ ਨਾ, ਉਦੋਂ ਤੁਹਾਡੇ ਤੇ ਕਿਰਪਾ ਹੋ ਗਈ। ਜਿੱਦਣ ਅਸੀਂ ਨਿਤਨੇਮ ਨਾ ਕੀਤਾ, ਸਾਡੇ ਅੰਦਰ ਅਚਬੀ ਲੱਗੇ, ਸਾਡੇ ਅੰਦਰ ਉਚਾਟ ਪੈਦਾ ਹੋਈ, ਤੇ ਸਮਝ ਲਓ ਗੁਰੂ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ। ਆਮ ਅਸੀਂ ਕਿਰਪਾ ਕਿਹਨੂੰ ਕਹਿੰਦੇ, ਜੇ ਪੁੱਛ ਲਈਏ ਨਾ, ਬੜੀ ਚੜ੍ਹਦੀ ਕਲਾ ਜੀ, ਅਧਿਆਤਮਿਕ ਦੇ ਤੌਰ ਦੇ ਵਿੱਚ ਚੜ੍ਹਦੀ ਕਲਾ ਹੈ, ਤੇਰਾ ਸਿਮਰਨ ਕਿੰਨਾ ਹੈ, ਤੇਰਾ ਨਿਤਨੇਮ ਕਿੰਨਾ ਹੈ। ਪਰ ਅਸੀਂ ਦੁਨਿਆਵੀ ਮਾਪਦੰਡ ਨੂੰ ਲੈ ਕੇ ਕਹਿੰਦੇ ਬੜੀ ਚੜ੍ਹਦੀ ਕਲਾ ਜੀ, ਬੜਾ ਵਧੀਆ ਕਾਰੋਬਾਰ ਆ, ਧੀਆਂ ਪੁੱਤ ਹੈਗੇ ਆ ਤੇ ਮਾਇਆ ਵੀ ਬਹੁਤ ਆ। ਸੋ ਇਸ ਤਰ੍ਹਾਂ ਅਸੀਂ ਉਹਨੂੰ ਚੜ੍ਹਦੀ ਕਲਾ ਕਹਿੰਦੇ, ਪਰ ਅਧਿਆਤਮਿਕ ਤੌਰ ਤੇ ਜਿਹੜੀ ਦੁਨੀਆ ਦੇ ਵਿੱਚ ਬੈਠੇ ਨੇ ਨਾ, ਉਹ ਜਿਹਦਾ ਸਿਮਰਨ ਜ਼ਿਆਦਾ ਹੋ ਗਿਆ, ਜਿਹਦਾ ਨਿਤਨੇਮ ਜ਼ਿਆਦਾ ਹੋ ਗਿਆ, ਜਿਹਦਾ ਸੰਗਤ ਜ਼ਿਆਦਾ ਹੋ ਗਈ, ਉਹਨੂੰ ਚੜ੍ਹਦੀ ਕਲਾ ਕਹੇ ਜਾਂਦੇ ਆ। ਹੁਣ ਭਗਤ ਨਾਮਦੇਵ ਜੀ ਵੀ ਐਵੇਂ ਫਰਮਾਨ ਕਰਦੇ ਨੇ, ਸਾਹਿਬ ਦੇ ਨਾਮ ਤੋਂ ਬਗੈਰ ਇਸੇ ਤਰ੍ਹਾਂ ਦਾ ਹੈ ਵਿਚਾਰਾ ਨਾਮਦੇਵ, ਜਿਵੇਂ ਕਾਂ ਜਿਹੜੀ ਆ ਵੱਛੇ ਤੋਂ ਬਗੈਰ ਤੜਫਦੀ ਹੈ, ਮਛਲੀ ਜਿਹੜੀ ਆ ਪਾਣੀ ਤੋਂ ਬਗੈਰ ਤੜਫਦੀ ਹੈ, ਇਸੇ ਤਰ੍ਹਾਂ ਨਾਮਦੇਵ ਵੀ ਤੜਫਦਾ ਹੈ। ਜੈਸੇ ਗਾਏ ਕਾ ਬਾਛਾ ਛੂਟਲਾ, ਜਿਸ ਤਰ੍ਹਾਂ ਜਦ ਗਾਂ ਦਾ ਵੱਛਾ ਛੁੱਟ ਜਾਂਦਾ ਹੈ, ਥਨ ਚੋਖਤਾ ਮਾਖਨ ਘੂਟਲਾ, ਜਦੋਂ ਵੱਛਾ ਛੱਡਦੇ ਹੈ ਤਾਂ ਦੌੜ ਕੇ ਮਾਂ ਦੇ ਕੋਲ ਜਾਂਦਾ, ਉਹਦੇ ਥਣਾਂ ਨੂੰ ਚੁੰਘਦਾ ਹੈ ਤੇ ਦੁੱਧ ਪੀਂਦਾ ਹੈ। ਨਾਮਦੇਉ ਨਰੈਣ ਪਾਇਆ।